Punjab 'ਚ ਹੋ ਰਹੇ ਗ੍ਰਨੇਡ ਹਮਲੇ ਅਤੇ ਮਿਲ ਰਹੀਆਂ ਧਮਕੀਆਂ ਦੇ ਚੱਲਦਿਆਂ ਲੁਧਿਆਣਾ ਦਿਹਾਤੀ ਦੇ ਭਾਜਪਾ ਦੇ ਪ੍ਰਧਾਨ ਰਮਿੰਦਰ ਸਿੰਘ ਸੰਗੋਵਾਲ ਨੇ ਅਮਰੀਕਾ ਤੋਂ ਇੱਕ ਬੁੱਲੇਟ ਪਰੂਫ ਜੈਕਟ ਮੰਗਵਾਈ ਹੈ। ਦੱਸ ਦਈਏ ਕਿ ਪੰਜਾਬ ਦੇ ਵਿਗੜਦੇ ਮਾਹੌਲ ਦੇ ਚੱਲਦਿਆਂ ਅਤੇ ਮਿਲ ਰਹੀਆਂ ਧਮਕੀਆਂ ਨੂੰ ਦੇਖਦੇ ਹੋਏ ਇਹ ਜੈਕਟ ਮੰਗਵਾਈ ਗਈ ਹੈ। ਉਹਨਾਂ ਗੱਲਬਾਤ ਦੌਰਾਨ ਜ਼ਿਕਰ ਕੀਤਾ ਕਿ ਇਸ ਜੈਕਟ ਨੂੰ ਪਾ ਕੇ ਉਹ ਪਿੰਡਾਂ ਦੇ ਵਿੱਚ ਪ੍ਰਚਾਰ ਕਰਨਗੇ। ਉਹਨਾਂ ਕਿਹਾ ਕਿ ਪੰਜਾਬ ਦਾ ਮਾਹੌਲ ਖਰਾਬ ਹੈ ਅਤੇ ਕਿਸੇ ਵੀ ਸਮੇਂ ਭਾਜਪਾ ਦੇ ਲੀਡਰਾਂ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ, ਜਿਸ ਦੇ ਚਲਦਿਆਂ ਉਹਨਾਂ ਇਸ ਜੈਕਟ ਨੂੰ ਪਾ ਕੇ ਹੀ ਪ੍ਰਚਾਰ ਕਰਨਾ ਸਹੀ ਸਮਝਿਆ। ਉਹਨਾਂ ਕਿਹਾ ਕਿ ਬੇਸ਼ੱਕ ਗਰਮੀ ਦਾ ਦੌਰ ਹੈ, ਪਰ ਉਹ ਆਪਣੀ ਸੁਰੱਖਿਆ ਆਪ ਹੀ ਕਰਨਗੇ। ਇਸ ਦੌਰਾਨ ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਮੌਜੂਦਾ ਸਰਕਾਰ ਇਸ ਮਾਮਲੇ ਦੇ ਵਿੱਚ ਦਖਲ ਅੰਦਾਜ਼ੀ ਕਰਕੇ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੂੰ ਸੁਰੱਖਿਆ ਦੇ ਸਹੀ ਪ੍ਰਬੰਧ ਕਰੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰਮਿੰਦਰ ਸਿੰਘ ਸੰਗੋਵਾਲ, ਜ਼ਿਲ੍ਹਾ ਪ੍ਰਧਾਨ ਬੀਜੇਪੀ ਲੁਧਿਆਣਾ ਦਿਹਾਤੀ।
ਸੰਗੋਵਾਲ ਸਾਹਿਬ, ਇੱਕ ਤੁਸੀਂ ਜੈਕਟ ਪਾਈ ਹੈ, ਇਹਦਾ ਕੀ ਰੀਜ਼ਨ ਕੀ ਹੈ?
ਦੇਖੋ, ਜਿਵੇਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਰਿਹਾ, ਬਾਰ-ਬਾਰ ਗੋਲੀਆਂ ਚੱਲ ਰਹੀਆਂ ਨੇ, ਕਦੇ ਕਿਸੇ ਲੀਡਰ ਤੇ, ਕਦੇ ਕਿਸੇ ਲੀਡਰ ਤੇ, ਤੇ ਹੁਣ ਡਰ ਲੱਗਦਾ ਸੀ ਵੀ ਜੇ ਅਸੀਂ ਲੋਕਾਂ ਦੇ ਵਿੱਚ ਵਿਚਰਨਾ, ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਦੇ ਨਸ਼ੇ ਦੇ ਖਿਲਾਫ ਵੀ ਪ੍ਰਚਾਰ ਕਰਦੇ ਹਾਂ, ਤੇ ਹੁਣ ਡਰ ਲੱਗਦਾ ਵੀ ਆਪਦੀ ਸਿਕਿਉਰਿਟੀ ਆਪ ਹੀ ਕਰਨੀ ਪੈਣੀ ਆ। ਅਸੀਂ ਆਹ bullet proof jacket U S ਤੋਂ ਮੰਗਵਾਈ ਆ ਤਾਂ ਜੋ ਆਹ ਦਿਨ ਰਾਤ ਜਦੋਂ ਫਿਰੀਏ ਸਾਨੂੰ ਕੋਈ ਚਿੰਤਾ ਨਾ ਹੋਵੇ। ਥੋੜ੍ਹੇ ਦਿਨ ਪਹਿਲਾਂ ਮਨੋਰੰਜਨ ਕਾਲੀਆ ਜੀ ਦੇ ਘਰ 'ਤੇ ਗ੍ਰਨੇਡ ਅਟੈਕ ਹੋਇਆ। ਦੇਖੋ, ਐਡੇ ਵੱਡੇ ਲੀਡਰ ਵੀ ਸੇਫ ਨਹੀਂ ਹੈਗੇ, ਤਾਂ ਅਸੀਂ ਤਾਂ ਇੱਕ ਜ਼ਿਲ੍ਹਾ ਪ੍ਰਧਾਨ ਆ, ਤਾਂ ਸਾਨੂੰ ਲੱਗਿਆ ਵੀ ਆਪਦੀ ਸਿਕਿਉਰਿਟੀ ਆਪ ਕਰਨੀ ਚਾਹੀਦੀ ਆ, ਇਸ ਲਈ ਅਸੀਂ ਇਹ ਜੈਕਟ ਮੰਗਵਾਈ ਆ। ਗਰਮੀ ਦੇ ਵਿੱਚ ਵੀ ਦੇਖੋ ਪਾ ਕੇ ਖੜ੍ਹੇ ਹਾਂ।
ਕੀ ਲੱਗਦਾ ਕੀ ਹੈ ਤੁਹਾਨੂੰ, ਅ, ਇਹ ਅਜਿਹੇ ਮਾਹੌਲ ਦਾ ਤੁਸੀਂ ਜ਼ਿਕਰ ਕੀਤਾ, ਜੈਕਟ ਦਾ ਜ਼ਿਕਰ ਕੀਤਾ?
ਮਾਹੌਲ ਦੇਖੋ, ਸ- ਤੁਹਾਡੀ ਨਿਊਜ਼ ਦੇ ਵਿੱਚ ਰੋਜ਼ ਸੁਣਦੇ ਆ, ਗੋਲੀ ਚੱਲਦੀ ਆ, ਕਦੇ ਫਿਰੌਤੀ ਮੰਗਦੇ ਆ, ਕਦੇ ਕਿਸੇ ਨੂੰ ਤੁਰੇ ਜਾਂਦੇ ਨੂੰ ਗੋਲੀ ਮਾਰ ਦਿੰਦੇ ਆ। ਹੁਣ ਉਹ ਪਤਾ ਹੀ ਨਹੀਂ ਲੱਗਦਾ ਕਿਹਨੇ ਕਿੱਥੇ ਤੁਹਾਡੇ ਤੇ ਟਾਰਗੇਟ ਕਰਨਾ। ਇਸ ਲਈ ਸਾਨੂੰ ਮਾਹੌਲ ਖਰਾਬ ਕਰਕੇ ਹੀ ਦੇਖੋ ਆ ਮੰਗਾਉਣੀ ਪਈ ਤੇ ਆਪਦੇ ਲਈ ਪਾ ਕੇ ਘੁੰਮ ਰਹੇ ਹਾਂ। ਆਪਾਂ ਆਜ਼ਾਦ ਨਹੀਂ ਘੁੰਮ ਸਕਦੇ। ਸੋ ਸਾਰਿਆਂ ਨੂੰ ਮੇਰਾ ਤਾਂ ਇਹੀ ਬੇਨਤੀ ਆ ਵੀ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਮਾਹੌਲ ਪੰਜਾਬ ਦਾ ਸ਼ਾਂਤ ਕੀਤਾ ਜਾਵੇ ਤਾਂ ਜੋ ਆਜ਼ਾਦੀ ਨਾਲ ਆਪਾਂ ਘੁੰਮ ਸਕੀਏ। ਇੱਥੋਂ ਜੋ ਗੋਲੀ ਦਾ ਕਲਚਰ ਚੱਲ ਪਿਆ ਵੀ ਰੋਜ਼ ਗੋਲੀਆਂ ਚੱਲਦੀਆਂ, ਉਹ ਬੰਦ ਕੀਤੀਆਂ ਜਾਣ, ਇਹਨਾਂ ਨੱਥ ਪਾਈ ਜਾਵੇ ਮਾੜੇ ਅਨਸਰਾਂ ਤੇ।
ਲੱਗਦਾ ਪੰਜਾਬ ਸਰਕਾਰ ਸਖਤ ਆ।
ਸਖਤ ਹੋਣਾ ਪਊਗਾ ਪੰਜਾਬ ਸਰਕਾਰ ਨੂੰ। ਜੇ ਸਖਤ ਹੋ ਹੁੰਦੇ ਤਾਂ ਫਿਰ ਇੱਦਾਂ ਜਿਹੜੇ ਬਲਾਸਟ ਹੋ ਰਹੇ ਨੇ ਰੋਜ਼ ਜਾਂ ਹਰ ਰੋਜ਼ ਗੋਲੀ ਚੱਲਦੀ ਹੈ। ਕੱਲ੍ਹ ਇੱਕ ਐਸ I ਦਾ ਕਤਲ ਹੋ ਗਿਆ, ਸਬ ਇੰਸਪੈਕਟਰ ਸਾਹਿਬ ਦਾ ਕਤਲ ਕਰ ਦਿੱਤਾ ਇੱਕ ਸਰਪੰਚ ਨੇ, ਇੱਕ ਐਸ I ਜ਼ਖਮੀ ਪਿਆ। ਐਡੀ ਉਹ ਸਰਕਾਰ ਦਾ ਹੀ ਕੋਈ ਸਰਪੰਚ ਸੀਗਾ। ਇੰਨੀ ਜ਼ਿਆਦਾ ਇੱਥੇ ਖੁੱਲ੍ਹੇ ਮਾਹੌਲ ਦੇ ਵਿੱਚ ਗੋਲੀਆਂ, ਇੱਕ ਸਬ ਇੰਸਪੈਕਟਰ ਸੇਫ ਨਹੀਂ ਹੈਗਾ ਤਾਂ ਆਮ ਬੰਦਾ ਕਿੱਥੋਂ ਸੇਫ ਹੋਏਗਾ?
ਹੂੰ ਹੁਣ ਤੁਸੀਂ ਇਹ ਜੈਕਟ ਪਾ ਕੇ ਲੋਕਾਂ ਨੂੰ ਵਿਚਰਦੇ?
ਇਸ ਕਰਕੇ ਅਸੀਂ ਜੈਕਟ ਪਾ ਕੇ ਲੋਕਾਂ ਨੂੰ ਮਿਲਣ ਜਾ ਰਹੇ ਹਾਂ। ਗਰਮੀ ਦੇ ਵਿੱਚ ਵੀ ਦੇਖੋ ਜੈਕਟ ਪਾ ਕੇ ਸਾਨੂੰ ਜਾਣਾ ਪੈਂਦਾ, ਪੂਰਾ ਇਹਨੂੰ ਬੰਨ੍ਹ ਕੇ ਰੱਖਿਆ ਹੋਇਆ। ਉਹ ਇਸੇ ਕਰਕੇ ਵੀ ਸੇਫ ਰਹਿਣਾ ਚਾਹੁੰਦੇ ਹਾਂ। ਜੇ ਲੋਕਾਂ 'ਚ ਤਾਂ ਵਿਚਰਨਾ, ਘਰੇ ਤਾਂ ਬਹਿਣਾ ਨਹੀਂ, ਸਰਕਾਰ ਬਣਾਉਣੀ ਆ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜਨੀ ਆ ਅਗਲੇ ਮਹੀਨੇ, ਕੈਂਡੀਡੇਟ ਖੜ੍ਹੇ ਕਰਨੇ ਨੇ ਮੈਂ ਜ਼ਿਲ੍ਹੇ 'ਚ, ਅਤੇ ਮੈਂ ਤਾਂ ਲੋਕਾਂ 'ਚ ਹੀ ਜਾਊਂਗਾ ਸਾਰਿਆਂ 'ਚ।